ਅੰਮ੍ਰਿਤਸਰ ਨਾਵਲਟੀ ਚੌਂਗ ਦੇ ਵਿੱਚ ਪਹੁੰਚੇ ਪੰਜਾਬ ਦੇ ਮੰਤਰੀ ਕੁਲਦੀਪ ਸਿੰਘ ਢਾਲੀਵਾਲ ਬਾਬਾ ਸਾਹਿਬ ਨੂੰ ਕੀਤਾ ਜਾਦ ਬਾਬਾ ਸਾਹਿਬ ਨੂੰ ਯਾਦ ਕੀਤਾ ਗਿਆ ਉੱਥੇ ਹੀ ਕੇਂਦਰ ਸਰਕਾਰ ਦੇ ਉੱਤੇ ਨਿਸ਼ਾਨਾ ਵੀ ਸਾਧਿਆ ਗਿਆ ਤੁਸੀਂ ਦੇਖ ਸਕਦੇ ਜੀ ਕਿ ਨਾਵਲਟੀ ਚੌਂਗ ਦੇ ਵਿੱਚ ਪਹੁੰਚ ਕੇ ਲੋਕਾਂ ਦੇ ਨਾਲ ਮੁਲਾਕਾਤ ਕੀਤੀ ਜਾ ਰਹੀ ਹੈ ਤੇ ਉਹਨਾਂ ਦੇ ਨਾਲ ਚਾਹ ਵੀ ਪੀਤੀ ਜਾ ਰਹੀ ਹੈ ਅੱਜ ਦਿਨ ਐਤਵਾਰ 14 ਤਰੀਕ ਸਮਾਂ 11:30 ਵਜੇ ਦੇ ਕਰੀਬ ਦੀਆਂ ਇਹ ਤਸਵੀਰਾਂ ਨੇ ਆਓ ਸੁਣਾਉਨੇ ਆ ਕੀ ਕਹਿਣਾ ਹੈ ਇਹ ਜਿੱਥੇ ਆਪਾਂ ਬੈਠੇ ਆ ਹਮਸਲ ਸ਼ਹਿਰ ਦਾ ਦਿਲ ਵਾਲਾ ਏਰੀਆ ਹੈ ਨਾਵਲਤੀ ਨਾਵਲਤੀ ਚੌਕ ਹੈ ਜੀਰਾ ਪਨੀਰ ਵਾਲਾ ਤੇਰੀ ਚਾਹ ਦਾ ਮੈਂ ਬੜਾ ਸ਼ਕੀਰ ਏ ਤੇਦੇ ਪਕੌੜਿਆਂ ਦੇ ਬੜੇ ਸ਼ਕੀਰ ਪਨੀਰ ਵਾਲੇ ਪਕੌੜੇ ਤੇ ਉਹ ਲੰਘਦੇ ਸੀਗੇ ਦਿਲ ਕੀਤਾ ਕਿ ਕਿਤੇ ਨਾਲ ਆਪਣੇ ਭੈਣ ਭਰਾਵਾਂ ਨੂੰ ਮਿਲਾਂਗੇ ਨਾਲੇ ਚਾਹ ਪੀਣੇ بس ਆਪਣੇ ਭੈਣ ਭਰਾਵਾਂ ਨੂੰ ਬਸੇਰੀਨ ਮਿਲਣਾ ਹੈ ਬੜਾ ਵਧੀਆ ਸਾਰਿਆਂ ਨੇ ਬੜਾ ਪ੍ਰਿਆਸ ਕੀਤਾ ਬੜਾ ਸਤਿਕਾਰ ਕੀਤਾ ਔਰ ਚਾਹ ਪੀਂਦੇ ਗੱਪ ਲਾਣ ਲੱਗੇ ਤੁਹਾਨੂੰ ਵੀ ਚਾਹ ਪੀਂਦੇ ਆਪਾਂ ਸਾਰੇ ਚਾਹ ਪੀਣਾ ਹੈ ਆ ਲੋਕ ਸਭਾ ਦੀਆਂ ਚੋਣਾਂ ਜਿਹੜੀਆਂ ਨੇ ਨਜ਼ਦੀਕ ਆ ਚੁੱਕੀਆਂ ਆ ਵਾ ਤੇ ਹਰ ਸਿਆਸੀ ਪਾਰਟੀ ਜਿਹੜੀ ਆ ਆਪਣਾ ਮੈਨੀਫੈਸਟੋ ਜਾਰੀ ਕਰਦੀ ਆ ਅੱਜ ਬੀਜੇਪੀ ਨੇ ਆਪਣਾ ਮੈਨੀਫੈਸਟੋ ਜਾਰੀ ਕੀਤਾ ਬੜੇ ਵੱਡੇ ਵੱਡੇ ਵਾਅਦੇ ਜਿਹੜੇ ਆ ਉਹ ਕੀਤੇ ਕਦੀ ਜਾਣਦੇ ਦੇਖੋ ਅਸੀਂ ਜੋ ਕਿਰਮੇ ਕਰਦੇ ਹਾਂ ਜੋ ਬਾਈਚ ਗ੍ਰੰਥੀ ਲਿਤੇ ਆਏ ਉਹ ਪੂਰੀਆ ਕੀਤੀਆਂ ਹੋਰ ਵੀ ਜੋ ਬਾਗ ਹੈ ਮੈਨੀਫੈਸਟੋ ਜਾਰੀ ਕਰਦੇ ਅਸੀਂ ਦੇ ਗਰੰਟੀ ਲਾਗੇ ਪੰਜਾਬ ਦੇ ਲੋਕਾਂ ਨੂੰ ਦੇਖਦੇ ਲੋਕਾਂ ਨੂੰ ਠੀਕ ਹੈ ਕਿ ਨਹੀਂ ਗੱਲ ਉਹ ਦਿਆਂਗੇ ਅਸੀਂ ਦਿਆਂਗੇ ਕੋਈ ਗੱਲ ਬੀਜੇਪੀ ਦੇ ਨਾਮ ਪਹਿਲਾਂ ਕੁਝ ਕੀਤਾ ਨਾ ਹੋਣ ਕਰਦਾ ਗੱਲਾਂ ਦਾ ਉਹ ਕੋ ਕੜਾ ਬਣਾਉਂਦੇ ਅੱਜ ਬਾਬਾ ਸਾਹਿਬ ਬੇਦਕੀ ਦਾ ਜਨਮ ਦਿਹਾੜਾ ਉੱਥੇ ਗਏ ਸੀ ਅਸੀਂ ਕਸੂਕਾ ਕੇ ਆਏ ਕਿ ਦੋਸਤਾਂ ਦੇ ਸਬਦਾਨ ਨੂੰ ਬਚਾਉਣਾ ਦੋਸਤਾਂ ਦੇ ਸਬਦਾਨ ਨੂੰ ਸਰ ਬਚਾਉਣਾ ਉਹ ਕਸਮ ਖਾ ਕੇ ਕਿਹੜੇ ਸਰਪਤ ਬਾਬਾ ਸਾਹਿਬ ਦਾ ਲਿਖਿਆ ਜਿਹੜਾ ਸੰਵਧਾਨ ਜਿਹਨੂੰ ਅੱਜ ਵੀ ਹੋਉਂਦਾ ਹੈ ਇਹ ਦੇਸ਼ ਦੇ ਲੋਕਾਂ ਦਾ ਗਰੀਬਾਂ ਦਾ ਆਮ ਲੋਕਾਂ ਦਾ ਬਾਬਾ ਸਾਹਿਬ ਨੇ ਜਿਹੜਾ ਸਾਨੂੰ ਦੁਖਾਉਣਾ ਕਿ ਦਿੱਤੇ ਅਸੀਂ ਇਹ ਸੰਵਧਾਨ ਨੂੰ ਅੱਜ ਵੀ ਹੋਉਂਦਾ ਹੈ ਕਿਉਂਕਿ ਭਾਜਪਾ ਇਹ ਸੰਵਧਾਨ ਖਤਮ ਕਰਨਾ ਚਾਹੁੰਦੀ ਡੈਮੋਕ੍ਰੇਸੀ ਖਤਮ ਕਰਦੀ ਦੋਸਤਾਂ ਜਿਹੜਾ ਬੋਲਦਾ ਆਜ਼ਾਦੀ ਜਿਹੜੀ ਆਵਾਜ਼ ਦੀ ਜਾਨੀ ਸਾਨੂੰ ਬਾਬਾ ਸਾਹਿਬ ਨੇ ਦਵਾਈ ਅੱਜ ਜਿਹੜੇ ਅਸੀਂ ਬਿਠੇ ਜਾਨੀ ਦਾ ਦੇਖ ਮਾਰੋ ਕਿ ਬਾਬਾ ਸਾਹਿਬ ਦੀ ਜੀਵ ਸਿਦੇਭਗਤ ਸਿੰਘ ਦੀ ਜੀਵ ਮਲੇਣਾ ਸੋ ਬੀਜਪੀ ਦੇ ਕੋਲ ਸੁਭਾ ਨੂੰ ਬਿਜੋੜਾ ਉਹਦੇ ਲਈ ਆਏ ਸੀਗੇ ਇਟਾ ਵੀ ਐਜੂਕੇਸ਼ਨ ਨੂੰ ਲਿਖਿਆ ਵੀ ਬੜੇ ਵੱਡੇ ਵਾਦੇ ਕੀਤੇ ਗਏ ਨੇ ਕਿ ਸਕੂਲ ਖੋਲੇ ਜਾਣਗੇ ਬੱਚਿਆਂ ਨੂੰ ਜਿਹੜੀ ਸਿੱਖਿਆ ਇਹ ਪਹਿਲਾਂ ਇਹ ਦੱਸੋ ਕਿ 10 ਸਾਲ ਪਹਿਲਾਂ ਕਿੰਨੇ ਖੋਲੇ ਆ ਪਰ ਅੱਜ ਦੇ ਵਾਦੇ ਦੀ ਨਾ ਗੱਲ ਕਰਨ ਪਹਿਲਾਂ ਦੱਸੋ ਕਿ ਪਹਿਲੇ 10 ਸਾਲ ਕਿੰਨੇ ਖੋਲੇ ਆ 10 ਸਾਲ ਦੀ ਤਮੋਦੀ ਰਹਾ 10 ਸਾਲ ਦੀ ਬੀਜਪੀ ਨੇ ਜੋ ਕੀਤਾ ਉਹ ਦੱਸੋ ਲੋਕਾਂ ਨੂੰ 2 2 ਕਰੋੜ ਨੌਕਰੀ ਜਿਹੜੀ ਈ ਮਹੀਨੇ ਦੀ ਸਾਲ ਦੀ ਉਹ ਕਿਤੇ ਗਈ 15-15 ਲੱਖ ਕਿੱਥੇ ਗਿਆ ਉਹ ਬੱਸੀ ਕਹਿੰਦੇ ਚੁੱਲ੍ਹੇ ਦੇ ਨੇ ਉਹ ਪੁੱਤ ਗਏ ਸਾਰਾ ਕੁਝ ਬਰਬਾਦ ਕਰਤਾ ਮਰਸਾਨਾ ਯਾਰ ਏਅਰਪੋਰਟਾ ਰੇਲ ਤੇ ਰੇਲਵੇ ਸਟੇਸ਼ਨ ਰੇਲ ਤੇ ਸਭ ਕੁਝ ਦੇਖਤਾ ਇਧਰ ਇਹ ਕੱਲ੍ਹ ਪਹਿਲਾ ਉਹ ਦੱਸ ਰਿਹਾ 10 ਸਾਲਾਂ ਦੀ ਜੀਤਾ ਇਹੋ ਦੱਸ ਰਿਹਾ 10 ਸਾਲਾਂ ਦਾ ਦੱਸ ਉਹ ਆਦਮੀ ਇਹਦਾ ਲੋੜ ਕਿਤਾ ਬਾਪ ਕੀਤਾ ਆਪਾਂ ਦੀਆਂ ਦਾ ਕਿਦਾਂ ਕੀਤਾ ਆਪਣੇ ਯਾਰਾਂ ਨੂੰ ਇਹ ਬੇਸ਼ਕਦਾਂ ਲਟਾਇਆ ਉਹ ਦੱਸੋ ਹਾਂ ਗਰੀਬਾਂ ਸਭ ਕਾਲੀਦਾਰ ਬਲੋ ਵੀ ਉਮੀਦਵਾਰ ਐਲਾਨ ਕੀਤਾ ਗਿਆ ਨੀਂ ਜੋ ਚੋਣ ਕਿ ਕਰ ਰਹੇ ਹੋ ਬਸ ਕੋਈ ਗੱਲ ਹਰ ਪਾਰਟੀ ਹਰ ਪਾਰਟੀ ਦੀ ਇਲੈਕਸ਼ਨ ਲੜਾਈ ਹਰ ਪਾਰਟੀ ਨੇ ਆਪਣਾ ਆਪਣਾ ਉਮੀਦਵਾਰ ਤਾਰਨਾ ਤਾਂ ਲੋਕਾਂ ਦੇ ਘਰਾਂ ਦੇ ਕਿਹਨੂੰ ਜਿਤਾਉਣਾ ਸਮਝ ਕੇ ਵੀ ਗੱਲ ਅਸੀਂ ਆਪਣਾ ਕੰਮ ਕਰਦੇ ਕਾਲੀਦਾਰ ਵੀ ਦੱਸੇ ਕਿ ਉਹਨੇ ਕੀ ਕੀਤਾ ਕੋਈ ਗੱਲ ਲੋਕਾਂ ਨੇ ਕਿਸ ਤਰ੍ਹਾਂ ਨਾ ਜਾਣਦੇ ਆ ਦੇਖੋ ਕਿੰਨਾ ਪਿਆਰ ਕੀਤਾ ਲੋਕਾਂ ਨੇ ਬਹੁਤ ਬਹੁਤ ਵਧੀਆ ਬਹੁਤ